ਪੰਜਾਬ ਅੰਦਰ ਗੈਂਗਸਟਰਾਂ ਵੱਲੋਂ ਲੋਕਾਂ ਤੋਂ ਫਿਰੌਤੀ ਮੰਗਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਅਜਿਹਾ ਇੱਕ ਮਾਮਲਾ Tarn Taran ਜ਼ਿਲ੍ਹੇ ਅਧੀਨ ਆਉਂਦੇ ਪਿੰਡ ਸੰਗਤਪੁਰਾ ਤੋਂ ਸਾਹਮਣੇ ਹੈ, ਜਿੱਥੇ ਇੱਕ ਪਰਿਵਾਰ ਤੋਂ ਵਿਦੇਸ਼ ਬੈਠੇ gangster lakhbir landa ਵੱਲੋਂ ਵਾਰ-ਵਾਰ ਫੋਨ ਕਰਕੇ ਫਿਰੌਤੀ ਮੰਗੀ ਜਾ ਰਹੀ ਹੈ। ਉਧਰ ਪੁਲਿਸ ਨੇ ਮਾਮਲਾ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਲੰਡਾ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੁਰਦੇਵ ਸਿੰਘ ਉਰਫ ਮਿੱਠੂ ਨੇ ਪੁਲਿਸ ਨੂੰ ਸ਼ਿਕਾਇਤ ਦੇ ਵਿੱਚ ਦੱਸਿਆ ਸੀ ਕਿ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ। ਇਸ ਦੇ ਨਾਲ ਕਸਬਾ ਚੋਹਲਾ ਸਾਹਿਬ ਵਿਖੇ ਰੋਬ ਕਨੈਕਸ਼ਨ ਨਾਮ ਦੀ ਦੁਕਾਨ ਵੀ ਚਲਾਉਂਦਾ ਹੈ ਅਤੇ ਉਹਨਾਂ ਦੇ ਗੁਜਰਾਤ ਦੇ ਵਿੱਚ ਰੈਸਟੋਰੈਂਟ ਵੀ ਨੇ, ਜਿਸ ਦੀ ਦੇਖਭਾਲ ਉਸ ਦਾ ਭਰਾ ਲਖਵਿੰਦਰ ਸਿੰਘ ਉਰਫ ਲੱਖਾ ਕਰਦਾ ਹੈ। ਗੁਰਦੇਵ ਸਿੰਘ ਦੇ ਦੱਸਣ ਮੁਤਾਬਿਕ ਉਸ ਦੇ ਭਰਾ ਨੂੰ ਲਖਬੀਰ ਸਿੰਘ ਉਰਫ ਲੰਡਾ ਦੇ ਨਾਂ ਉੱਤੇ ਲਗਾਤਾਰ ਫਿਰੌਤੀ ਲਈ ਧਮਕੀ ਭਰੇ ਫੋਨ ਵੀ ਆ ਰਹੇ ਨੇ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਗੋਇੰਦਵਾਲ ਸਾਹਿਬ ਰਵੀ ਸ਼ੇਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਗੁਰਦੇਵ ਸਿੰਘ ਉਰਫ ਮਿੱਠੂ ਦੇ ਬਿਆਨਾਂ ਹੇਠ ਮਾਮਲਾ ਦਰਜ ਕਰ ਲਿਆ ਗਿਆ।
ਸਰ, ਜੋ ਚੋਹਲਾ ਸਾਹਿਬ ਅੱਜ ਵਾਰਦਾਤ ਹੋਈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਕੋਈ ਸ਼ਾਮ ਕਰੀਬ ਛੇ ਵੱਜ ਕੇ ਪੰਜਾਹ ਮਿੰਟ ਤੇ ਰੋਪ ਕਲੈਕਸ਼ਨ ਚੋਹਲਾ ਸਾਹਿਬ ਵਿਖੇ ਫਾਇਰਿੰਗ ਇੰਸੀਡੈਂਟ ਹੋਈ ਹੈ, ਜਿਹਦੇ ਵਿੱਚ ਇੱਕ ਇੰਦਰ ਸਿੰਘ ਸੰਧੂ ਵਾਸੀ ਸੰਗਤਪੁਰਾ ਜ਼ਖਮੀ ਹੋਇਆ। ਇਹ ਵਾਰਦਾਤ ਜਿਹੜੀ ਤਿੰਨ ਬੰਦਿਆਂ ਨੂੰ ਕੀਤੀ ਗਈ ਹੈ। ਜਦੋਂ ਇਹਨਾਂ ਨੂੰ ਪਹਿਲਾਂ ਧਮਕੀ ਆਈ ਸੀ, ਜਿਹਦੇ ਸਬੰਧ 'ਚ ਪਰਚਾ ਦਰਜ ਹੋਇਆ ਹੋਇਆ ਥਾਣਾ ਚੋਹਲਾ ਸਾਹਿਬ। ਇਹਨਾਂ ਨੇ ਪ੍ਰਾਈਵੇਟ ਤੌਰ ਤੇ ਗਨਮੈਨ ਵੀ ਰੱਖਿਆ। ਜਦੋਂ ਉਸ ਗਨਮੈਨ ਨੇ ਫਾਇਰਿੰਗ ਕੀਤੀ ਆ ਜਵਾਬੀ, ਤੇ ਫਿਰ ਉਹ ਭੱਜ ਗਏ ਨੇ ਮੋਟਰਸਾਈਕਲ ਤੇ।
ਸਰ, ਇਹਨਾਂ ਨੂੰ ਪਤਾ ਕਿ ਇਹਨਾਂ ਨੂੰ ਪਹਿਲਾਂ ਵੀ ਧਮਕੀ ਦਿੱਤੀ ਗਈ ਹੈ?
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਜਣੇ ਸਰ ਇਸ ਟਾਈਮ ਦੁਕਾਨ ਦੇ ਅੰਦਰ ਸੀ ਉਸ ਟਾਈਮ?
ਦੁਕਾਨ ਦੇ ਅੰਦਰ ਇਹਨਾਂ ਦੇ ਕੋਲ ਛੇ ਸੱਤ ਜਣੇ ਸੀ। ਜਿਹੜੇ ਇਹਨਾਂ ਨੇ
ਤੇ ਸਰ, ਕਿੰਨੇ ਦੇ ਗੋਲੀ ਲੱਗੀ?
ਇੱਕ ਬੰਦੇ ਦੇ ਬਾਂਹ 'ਚ ਗੋਲੀ ਵੱਜੀ।
ਤੇ ਉਹ ਇਸ ਟਾਈਮ ਜ਼ਖਮੀ ਹਾਲਤ ਵਿੱਚ ਕਿਸੇ ਨੇ ਦਾਖਲ?
ਹਾਂਜੀ, ਪ੍ਰਾਈਵੇਟ ਹਸਪਤਾਲ ਅੰਮ੍ਰਿਤਸਰ।